ਹਾਂਜੀ ਵੀਰ ਜੀ, ਅੱਜ ਜਿਹੜਾ ਸਵੇਰ ਤੋਂ ਤੁਸੀਂ ਸੇਵਾਵਾਂ ਨਿਭਾ ਰਹੇ ਹੋ ਤੇ ਪ੍ਰਸ਼ਾਸਨ ਵੱਲੋਂ ਕੌਣ-ਕੌਣ ਹੁਣ ਤੱਕ ਪਹੁੰਚ ਚੁੱਕਿਆ ਤੇ ਕਿੰਨਾ ਕੁ ਸਹਿਯੋਗ ਮਿਲਿਆ ਪ੍ਰਸ਼ਾਸਨ ਵੱਲੋਂ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਫਤਿਹ। ਦੇਖੋ ਜੀ, ਪ੍ਰਸ਼ਾਸਨ ਦਾ ਆਂਦਾ ਜ਼ਰੂਰ ਹੈ, ਪਰ ਫੋਟੋ ਕਰਾ ਕੇ ਚਲੇ ਜਾਂਦੇ ਆ। ਦੋ ਤਿੰਨ ਵਾਰ ਡੀਸੀ ਆ ਲਿਆ, ਦੋ ਤਿੰਨ ਐਸਐਸਪੀ ਆ ਲਿਆ, ਜੋ ਚੀਜ਼ ਮੰਗਦੇ ਆ ਸਾਨੂੰ ਮਿਲਦੀ ਨਹੀਂ ਇੱਥੇ। ਤੇ ਅਫਸਰਾਂ ਦਾ ਕੰਮ ਆ ਫੋਟੋ ਕਰਾ ਕੇ ਚੱਲ ਜਾਣਾ ਇੱਥੋਂ। ਦੇਖੋ ਕਿੰਨੇ ਲੋਕ ਲੱਗੇ ਹੋਏ, ਆਪਣੀ ਮਰਜ਼ੀ ਨਾਲ ਲੱਗੇ ਹੋਏ ਆ। ਇਹਨਾਂ ਦੇ ਪਿੰਡ ਕੋਲ ਆ, ਬਹੁਤ ਮੁੱਛ ਤੇ ਦੁਨੀਆ ਉਰੇ ਆਈ ਹੈ ਸੇਵਾ ਕਰਨ ਵਾਸਤੇ। ਇਹ ਜਿਹੜੇ ਮੁੰਡਿਆਂ ਨੂੰ ਸਰਕਾਰਾਂ ਦੱਸਦੀਆਂ ਨੇ ਵੀ ਨਸ਼ੇ ਆ, ਨਸ਼ੇੜੀ ਆ, ਇਹਨਾਂ ਕੋਈ ਬੰਦਾ ਨਸ਼ੇੜੀ ਆ, ਸਭ ਬੰਦੇ ਕੰਮ ਕਰਦੇ, ਸਭ ਮੁੰਡੇ ਕੰਮ ਕਰਦੇ ਇੱਥੇ। ਮੇਰੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ, ਜੇ ਉਹ ਪ੍ਰਸ਼ਾਸਨ ਅੱਜ ਬਾਂਹ ਨਹੀਂ ਫੜੂਗਾ ਕਿਸੇ ਦੀ, ਤੇ ਵੋਟਾਂ 'ਚ ਵੀ ਇਹਨਾਂ ਦੇ ਕੱਪੜੇ ਪਾੜੇ ਜਾਣਗੇ ਇੱਥੇ, ਕੋਈ ਵੀ ਆ ਚਾਹੇ। ਮੈਂ ਸੁਖਬੀਰ ਬਾਦਲ ਦਾ ਧੰਨਵਾਦ ਕਰਦਾ, ਜਿਹੜਾ ਮੇਰਾ ਦੁਸ਼ਮਣ ਕੰਮ ਕਰੂਗਾ ਨਾ ਕੋਈ, ਮੈਂ ਉਹਨੂੰ ਵੀ ਸ਼ਾਬਾਸ਼ ਦਊਂਗਾ। ਸੁਖਬੀਰ ਬਾਦਲ ਨੇ ਵਧੀਆ ਕੰਮ ਕੀਤਾ, 10,000 ਲੀਟਰ ਤੇਲ ਦਿੱਤਾ ਲੋਕਾਂ ਨੂੰ, ਇੰਜਣ ਵੀ ਵੰਡਿਆ ਉਹਨੇ। ਜਿਹੜਾ ਬੰਦਾ ਕੋਈ ਚੰਗਾ ਕੰਮ ਕਰੂਗਾ, ਉਹ ਸਾਡਾ ਮਿੱਤਰ ਵੀ, ਸਾਡਾ ਭਰਾ ਵੀ, ਸਭ ਕੁਝ ਸਾਡਾ ਹੈਗਾ ਉਹ। ਜੇ ਕੋਈ ਗਲਤ ਕੰਮ ਕਰੇ, ਚਾਹੇ ਸਾਡਾ ਬੱਚਾ ਜਾਂ ਸਾਡਾ ਬਾਬਾ ਕੋਈ ਵੀ, ਉਹਨੂੰ ਅਸੀਂ ਗਲਤ ਹੀ ਕਹਾਂਗੇ। ਇਹ ਸਰਕਾਰ ਦੀ ਅਣਗਹਿਲੀ ਆ ਸਾਰੀ। ਇੱਥੇ ਸਰਕਾਰਾਂ ਆਉਂਦੀਆਂ, ਫੋਟੋ ਕਰਾ ਕੇ ਚਲੇ ਜਾਂਦੀਆਂ, ਕੋਈ ਬੰਦੋਬਸਤ ਨਹੀਂ ਹੈਗਾ। ਆ ਫੌਜੀ ਵੀਰ ਆਏ ਆ ਸਾਡੇ ਸਾਹਿਬ, ਸਾਰੇ ਖੜੇ ਆ, ਜੇਸੀਬੀ ਸਾਹਿਬ ਸਭ ਇੱਥੇ ਖੜੇ ਆ ਕੇ। ਇਹਨਾਂ ਦੀ ਦੇਖੋ ਕਿੰਨਾ ਬੰਦੋਬਸਤ ਕਰਕੇ ਆਏ ਆਪਣਾ। ਇਹ ਜਾਲ ਨਾਲ ਲੈ ਕੇ ਆਏ ਆ, ਸਭ ਕੁਝ ਨਾਲ ਲੈ ਕੇ ਆਏ ਆ, ਤੇ ਇਹ ਕਿਉਂ ਨਹੀਂ ਭੇਜਦੇ ਸਾਡੇ ਕੋਲ ਕੁਛ? ਤਾਂ ਅਸੀਂ ਬੇਲਚੇ ਮੰਗਿਆ, ਸਾਨੂੰ ਦੇਖੋ ਹੱਥਾਂ ਨਾਲ ਮਿੱਟੀ ਭਰਦੇ ਆ। ਅਸੀਂ ਕਿਹਾ ਸਾਨੂੰ ਬੇਲਚੇ ਭੇਜ ਦਿਓ, 400-500 ਨੂੰ ਬੇਲਚਾ ਭੇਜੋ, ਕਹੀਆਂ ਭੇਜ ਦਿਓ, ਇੰਨਾ ਦਾ ਬੰਦੋਬਸਤ ਕਰੇ ਸਕਦੀ ਆ। ਇਹਨਾਂ ਨੇ ਕਰਨਾ ਨਹੀਂ ਹੈਗਾ। ਇਹਨਾਂ ਨੇ ਕਿਹਾ ਸਾਡਾ ਇੰਨਾ ਖਰਚਾ ਉੱਥੇ ਹੋ ਗਿਆ, ਇਹ ਪੈਸੇ ਜੇਬ 'ਚ ਪਾਣੇ ਇਹਨਾਂ ਨੇ ਫਿਰ।
ਕਹਿਣ ਦਾ ਭਾਵ ਇਹ ਆ ਵੀ ਸਰਕਾਰਾਂ ਜਿਹੜੀਆਂ ਖਰਚਾ ਪੇਪਰਾਂ 'ਚ ਪਾਈ ਜਾਂਦੀਆਂ, ਸਮਾਨ ਤੁਹਾਡੇ ਤੱਕ ਨਹੀਂ ਪਹੁੰਚ ਰਿਹਾ।
ਸਾਡੇ ਕੇ ਉਹ ਜਾਲ ਪਏ ਆ, ਸਾਨੂੰ ਜਾਲ ਵੀ ਨਹੀਂ ਦੇ ਰਹੇ ਉਹ। ਉਹ ਕਹਿੰਦੇ ਕੋਈ ਅਧਿਕਾਰੀ ਦੇ ਸਾਈਨ ਕਰਾਓ। ਅਸੀਂ ਸਾਈਨ ਕਿਹਦੇ ਕਰਾਈਏ? ਸਾਰੇ ਅਧਿਕਾਰੀ ਖੜੇ ਆ ਇੱਥੇ, ਤੁਸੀਂ ਵੀ ਅਧਿਕਾਰੀ ਖੜੇ ਆ।
ਬਿਲਕੁਲ।
ਜੇ ਸਾਨੂੰ ਲੋੜ ਆ, ਅਸੀਂ ਕਿਹੜਾ ਵੇਚਣਾ ਉਹਨੂੰ, ਅਸੀਂ ਇੱਥੇ ਲੈ ਕੇ ਲਾਉਣਾ, ਸਾਨੂੰ ਦੇ ਦਿਓ ਜਾਲ। ਮੁੰਡੇ ਉੱਥੇ ਤੰਗ ਹੁੰਦੇ ਆ, ਜਾਲ ਨਹੀਂ ਦੇ ਰਹੇ ਸਾਨੂੰ ਕਿਸੇ ਨੂੰ। ਦੇਖੋ, ਅਸੀਂ ਤਾਂ ਤੁਹਾਨੂੰ ਇਹੀ ਬੇਨਤੀ ਕਰਦੇ ਆ ਵੀ ਸਰਕਾਰ ਅੱਜ ਬਾਂਹ ਨਹੀਂ ਫੜੂਗੀ ਨਾ ਕਿਸਾਨਾਂ ਦੀ, ਤੇ ਕਿਸਾਨਾਂ ਦਾ ਪਹਿਲਾਂ ਹੀ ਬੁਰਾ ਹਾਲ ਆ। ਮੈਂ ਕੱਲ੍ਹ ਦਾ ਮੇਰੀ ਡਿਊਟੀ ਟਿਕੈਤ ਸਾਹਿਬ ਨਾਲ ਸੀਗੀ, ਮੈਂ ਸੁਲਤਾਨਪੁਰ ਲੋਧੀ ਤੋਂ ਆਇਆ, ਮੈਂ ਤੜਕੇ ਪਹੁੰਚਿਆ ਘਰ ਇੱਥੇ ਵੀ ਆਹ ਪ੍ਰੋਬਲਮ ਹੋਈ ਹੈ। ਮੈਂ ਜਿਹੜੇ ਕੱਪੜੇ ਸੀਗੇ, ਮੈਂ ਉਸੇ ਕੱਪੜੇ ਘਰੋਂ ਇੱਥੇ ਨੂੰ ਆ ਗਿਆ, ਮੈਂ ਘਰ ਨਹੀਂ ਵੜਿਆ, ਮੈਂ ਇੱਦਾਂ ਹੀ ਆ ਗਿਆ ਇੱਥੇ ਨੂੰ। ਸਵੇਰ ਦੇ ਇੱਥੇ ਕੰਮ ਤੇ ਲੱਗੇ ਹੋਏ ਆ ਆਪਣੇ। ਦੇਖੋ, ਸਾਡਾ ਹੱਕ ਹੈ, ਸਾਡਾ ਫਰਜ਼ ਹੈ, ਸਾਡੇ ਸਾਰੇ ਭੈਣ ਭਾਈ ਖੜੇ ਆ ਇੱਥੇ, ਕੰਮ ਕਰਨ ਵਾਲੇ ਖੜੇ ਆ ਸਾਰੇ। ਕੰਮ ਕਰਨਾ ਚਾਹੀਦਾ ਸਰਕਾਰ ਨੂੰ। ਅੱਜ ਸਰਕਾਰ ਨਹੀਂ ਬਾਂਹ ਫੜੂਗੀ ਨਾ ਕਿਸਾਨਾਂ ਦੀ, ਤੇ ਕੱਲ੍ਹ ਨੂੰ ਸਰਕਾਰ ਦੀ ਬਾਂਹ ਕਿਸੇ ਨੇ ਨਹੀਂ ਫੜਨੀ ਹੈਗੀ। ਆਣਾ ਸਾਰਿਆਂ ਨੇ ਆ। ਜੇ ਕੋਈ ਚੰਗਾ ਕੰਮ ਕਰੂਗਾ ਤਾਂ ਉਹਨੂੰ ਸ਼ਾਬਾਸ਼ ਮਿਲੂਗੀ, ਜੇ ਕੋਈ ਮਾੜਾ ਕੰਮ ਕਰੂਗਾ ਤਾਂ ਉਹਨੂੰ ਫਿਰ ਵੋਟਾਂ 'ਚ ਦੱਸਿਆ ਜਾਊਗਾ। ਵੋਟਾਂ 'ਚ ਕੱਪੜੇ ਪਾੜੇ ਜਾਣਗੇ ਫਿਰ ਉਹਨਾਂ ਦੇ। ਇਹ ਬੀਜੇਪੀ ਦੇ ਜਿੰਨੇ ਵੀ ਆਉਂਦੇ ਆ, ਬੀਜੇਪੀ ਵਾਲੇ ਵੀ ਆ, ਕੋਈ ਵੀ ਸਰਕਾਰ ਆਵੇ, ਇਹ ਇੱਥੇ ਫੋਟੋ ਕਰਾ ਕੇ ਭੱਜ ਜਾਂਦੇ ਆ। ਕਿਉਂ ਬਈ? ਜਦ ਤੱਕ ਉਹ ਵੀ ਆਹ ਜਾਖੜ ਲਿਆਇਆ ਪੰਜ ਟਰੱਕ ਫਲਾਨੀ ਚੀਜ਼ ਦੇ, ਆਹ ਭਗਵੰਤ ਮਾਨ ਨੇ ਭੇਜਿਆ ਪੰਜ ਟਰੱਕ ਫਲਾਨੀ ਚੀਜ਼ ਦੇ, ਆਹ ਵੜਿੰਗ ਨੇ ਭੇਜਿਆ ਫਲਾਨੀ ਚੀਜ਼ ਦੇ ਪੰਜ ਟਰੱਕ। ਉਹ ਲਿਆਓ ਕੋ ਦਿਖਾਓ ਸਾਨੂੰ ਕੁਛ। ਸਾਡੇ ਇੱਥੋਂ ਲੋਕ ਤੂੜੀ ਲੈ ਕੇ ਗਏ ਆ, ਪੱਠੇ ਲੈ ਕੇ ਗਏ ਆ, ਟਰਾਲੀ ਲੱਦ ਕੇ। ਇਹ ਕਿਉਂ ਨਹੀਂ ਕਰਦੇ ਬੰਦੋਬਸਤ ਬਈ? ਤੇ ਸਰਕਾਰ ਦਾ ਕੋਈ ਨੁਮਾਇੰਦਾ ਹੈਗਾ ਇੱਥੇ?
ਕੋਈ ਨੁਮਾਇੰਦਾ ਨਹੀਂ ਹੈਗਾ ਸਰਕਾਰ ਦਾ ਇੱਥੇ, ਫੋਟੋ ਕਰਾ ਕੇ ਭੱਜ ਜਾਂਦੇ ਆ। ਆਹ ਦੇਖੋ ਕਿਆ ਹਾਲ ਆ, ਪਿੰਡ ਡੁੱਬ ਜਾਣੇ ਸਾਡੇ ਜੇ ਅਸੀਂ ਨਾ ਮਿਲਦੇ, ਸਾਡੇ ਪਿੰਡ ਡੁੱਬ ਜਾਣੇ ਸਾਰੇ। ਦੇਖੋ, ਸਾਡੀ ਇਹ ਬੇਨਤੀ ਆ, ਸਰਕਾਰ ਨੂੰ ਬਾਂਹ ਫੜਨੀ ਚਾਹੀਦੀ ਅੱਜ ਕਿਸਾਨਾਂ ਦੀ। ਜਿਹੜਾ ਕਿਸਾਨਾਂ ਦਾ ਨੁਕਸਾਨ ਹੋਇਆ, ਉਹਨਾਂ ਦੀ ਭਰਪਾਈ ਕਰਨੀ ਚਾਹੀਦੀ ਆ, ਇੱਥੇ ਵੀ ਕਰਨੀ ਚਾਹੀਦੀ ਆ। ਔਰ ਜਿਹੜੀ ਸੁਲਤਾਨਪੁਰ ਲੋਧੀ ਚ ਗੁਰਦਾਸਪੁਰ, ਪਠਾਨਕੋਟ, ਉਹਨਾਂ ਵੀ ਹੋਣੀ ਚਾਹੀਦਾ। ਲੱਖ ਲੱਖ ਰੁਪਇਆ ਕਿਸਾਨਾਂ ਨੂੰ ਫੋਰਸ ਵਿੱਚ ਮਿਲਣਾ ਚਾਹੀਦਾ। ਸਾਡੀ ਇਹ ਬੇਨਤੀ ਆ ਕਿਸਾਨਾਂ ਨੂੰ, ਸਰਕਾਰ ਨੂੰ, ਪਰ ਦੇਣਾ ਸਾਨੂੰ ਕੁਛ ਨਹੀਂ ਹੈਗਾ, ਸਾਰਾ ਪੇਪਰਾਂ 'ਚ ਆਉਣਾ ਇਹ।
ਅੱਜ ਤੱਕ ਤੁਹਾਨੂੰ ਲੱਗਦਾ ਵੀ ਜਿਹੜੇ ਹੁਣ ਤੱਕ ਪਹਿਲਾਂ ਵੀ ਹੜ੍ਹ ਆਏ ਸੀ 2023 ਦੇ ਵਿੱਚ, ਉਹਦੇ ਵਿੱਚ ਕਿਸਾਨਾਂ ਨੂੰ ਕੁਝ ਮਿਲਿਆ ਤੇ ਨਹੀਂ ਮਿਲਿਆ?
ਦੇਖੋ, 78 ਚ ਆਏ ਆ, ਉਦੋਂ ਮੈਂ ਛੋਟਾ ਜਿਹਾ ਹੁੰਦਾ ਸੀਗਾ, 78 ਵੀ ਹੜ੍ਹ ਆਇਆ, ਫਿਰ ਹੜ੍ਹ 88 ਚ ਆਇਆ, ਫਿਰ 23 ਚ ਆਇਆ। ਹੁਣ 23 ਵੀ ਚੰਗੇ ਹੜ੍ਹ, ਤੁਹਾਨੂੰ ਸਾਰੇ 23 ਵੀ ਹੜ੍ਹ ਚੰਗੇ ਆਏ ਆ। ਕੁਛ ਨਹੀਂ ਮਿਲਿਆ ਕਿਸਾਨਾਂ ਨੂੰ, ਸਿਰਫ ਇਹਨਾਂ ਰੇਤੇ ਵੇਚੇ ਤੇ ਇਹਨਾਂ ਨੇ। ਦੇਖੋ, ਮੇਰੀ ਇਹ ਵੀਡੀਓ ਮੈਂ ਤਾਂ ਬੋਲੂੰਗਾ ਸ਼ਬਦ ਜੇ ਤੁਸੀਂ ਦਿਖਾਓਗੇ ਕਿਸੇ ਨੂੰ।
ਨਾ ਜੀ ਨਾ।
ਮੈਂ ਤਾਂ ਬੋਲਣਾ ਇਹ। ਦੇਖੋ, ਡੀਸੀ ਪ੍ਰੀਤੀ ਜਾਦਵ, ਐਸਐਸਪੀ, ਚੌਂਕੀ ਇੰਚਾਰਜ ਸਾਰੇ ਹੋ ਗਏ, ਜਿੰਨੇ ਡੱਲਾ ਹੋ ਗਿਆ, ਚਾਹੇ ਬ੍ਰਹਮਪੁਰ ਹੋ ਗਿਆ, ਚਾਹੇ ਬੇਲਾ ਹੋ ਗਿਆ, ਐਸਐਚਓ, ਡਿਪਟੀ, ਸਾਰੇ ਜੇਬਾਂ ਭਰਦੀਆਂ ਪੈਸਿਆਂ ਦੀਆਂ ਰੇਤੇ ਨਾਲ। ਅੱਜ ਇੱਕ ਕਿਸਾਨਾਂ ਨੂੰ ਲੋੜ ਆ, ਕੋਈ ਚੀਜ਼ ਕਿਸਾਨਾਂ ਵਾਸਤੇ ਪ੍ਰੋਵਾਈਡ ਨਹੀਂ ਹੈਗੀ ਇੱਥੇ। ਕਿਆ ਗੱਲ ਬਈ, ਅਸੀਂ ਇਨਸਾਨ ਨਹੀਂ ਹੈਗੇ? ਅਸੀਂ ਕੰਮ ਨਹੀਂ ਕਰਦੇ ਹੈਗੇ ਕਿ ਸਰਕਾਰ ਦਾ? ਇਹ ਸਰਕਾਰ ਨੂੰ ਚਾਹੀਦਾ ਵੀ ਯਾਰ ਫੋਰਸ ਵਿੱਚ ਕਿਸਾਨਾਂ ਦੀ ਮਦਦ ਕਰਨ। ਇਹ ਤਾਂ ਮਜ਼ਾਕਾਂ ਕਰਦੇ ਆ, ਸਾਰੇ ਮਜ਼ਾਕ ਕਰਦੇ ਆ। ਅਸੀਂ ਕਿਹਨੂੰ ਕਹੀਏ ਹੁਣ ਦੱਸੋ? ਆਹ ਤੁਹਾਡੇ ਮਦਦ ਸਾਡੀ ਰਿਪੋਰਟ ਇਹ ਜਾਣੀ ਹੈ, ਨਹੀਂ ਜਾਣੀ, ਮੈਨੂੰ ਪਤਾ ਨਹੀਂ ਜਾਣੀ। ਮੈਂ ਜੋ ਬੋਲਿਆ ਮੈਂ ਤਾਂ ਠੀਕ ਹੈ ਬੋਲਿਆ ਮੈਂ।
ਨਾ ਜੀ ਨਾ, ਆਪਣੀ ਅੱਜ ਤੱਕ ਤਾਂ ਰਿਪੋਰਟ ਜਿੰਨੀਆਂ ਤੁਸੀਂ ਦਿੱਤੀਆਂ ਸਾਰੀਆਂ ਚੱਲੀਆਂ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਜਿੰਨੀਆਂ ਵੀ ਹੁਣ ਤੱਕ ਤੁਸੀਂ ਸਾਨੂੰ ਵਾਈਟ ਦਿੱਤੀਆਂ, ਹਾਂਜੀ, ਤੇ ਆਪਾਂ ਸਾਰੀਆਂ ਹੀ ਚਲਾਈਆਂ।
ਜੋ ਚਲਾਣ ਦਾ, ਦੇਖੋ, ਇਹ ਸਰਕਾਰਾਂ ਦੇ ਕੰਨ ਤਾਂ ਹੀ ਖੁੱਲ੍ਹਣੇ ਆ।
ਹਾਂਜੀ, ਹਾਂਜੀ।
ਜੇ ਅਸੀਂ ਕੁਝ ਬੋਲਾਂਗੇ ਨਾ, ਅਸੀਂ ਗਾਲ ਤਾਂ ਕੱਢਦੇ ਨਹੀਂ ਕਿਸੇ ਨੂੰ, ਨਾ ਮਾੜਾ ਚੰਗਾ ਬੋਲਦੇ ਆ। ਅਸੀਂ ਚੋਰ ਦਾ ਚੋਰ ਕਹਾਂਗੇ, ਚੰਗੇ ਦਾ ਚੰਗਾ ਕਹਾਂਗੇ। ਜੇ ਸਰਕਾਰ ਸਾਡੀ ਬਾਂਹ ਫੜੂਗੀ। ਅੱਜ ਇਹ ਸਾਰਾ ਨੁਕਸਾਨ ਮੋਦੀ ਦਾ ਕਰਾਇਆ ਹੋਇਆ ਇਹ। ਇਹ ਜੇ ਪਹਿਲਾਂ ਜੁਲਾਈ 'ਚ ਪਾਣੀ ਛੱਡ ਦਿੰਦੇ ਨਾ, ਤੇ ਇੰਨਾ ਨੁਕਸਾਨ ਨਹੀਂ ਹੋਣਾ ਤਾ। ਇਹ ਨਾ ਪਾਣੀ ਜਮ੍ਹਾਂ ਕਰ ਰੱਖਿਆ ਵੀ ਸ਼ਾਇਦ ਬਰਸਾਤ ਪੈਣੀ ਨਹੀਂ ਪੈਣੀ। ਆ ਜਦੋਂ ਹੜ੍ਹ ਆ ਗਏ ਉੱਪਰ ਤੇ ਹੁਣ ਪਾਣੀ ਛੱਡਣ ਲੱਗਿਆ। ਇਹ ਸਾਰਾ ਹੀ ਮੋਦੀ ਸਰਕਾਰ ਦਾ ਹੱਥ ਹੈ। ਮੋਦੀ ਆ ਪਹਿਲਾਂ ਹੀ ਗੁੰਡਾ ਬੰਦਾ, ਤੁਹਾਨੂੰ ਪਹਿਲਾਂ ਮੋਦੀ ਆ ਪਹਿਲਾਂ ਗੁੰਡਾ ਬੰਦਾ, ਮੋਦੀ ਆ ਪਹਿਲਾਂ ਹੀ ਮਰਿਆ ਹੋਇਆ, ਸਾਰੇ ਲੋਕਾਂ ਨੂੰ ਮਾਰਨ ਲੱਗਾ ਹੋਇਆ। ਛੜਾ ਛੜਾਂਗ ਬੰਦਾ, ਔਤ ਪ੍ਰੇਤ ਹੈਗਾ। ਇਹਨਾਂ ਦੇ ਕੋਈ ਬੱਚਾ ਨਹੀਂ, ਕੋਈ ਜਨਾਨੀ, ਕੋਈ ਲੈਣਾ ਦੇਣਾ ਦੀ। ਔਤ ਪ੍ਰੇਤ ਨੂੰ ਕਿਆ ਰੋਟੀ ਖਾਣੀ, ਜਿੱਥੇ ਮਰਜ਼ੀ ਖਾ ਲਓ ਬਹਿ ਕੇ। ਹੁਣ ਤੁਹਾਡੇ ਚਾਰ ਬੱਚੇ, ਤੁਸੀਂ ਰੋਟੀ ਦੇਣੀ ਉਹਨੂੰ। ਆ ਫੌਜੀ ਸਾਹਿਬ ਖੜੇ, ਇਹਨਾਂ ਨੇ ਆਪਣੇ ਬੱਚੇ ਪਾਲਣੇ ਆ। ਆਹ ਭਾਈ ਖੜੇ ਸਾਰੇ ਆਪਣੇ ਬੱਚੇ ਪਾਲਣੇ ਇਹਨਾਂ ਨੇ। ਇਹ ਤਾਂ ਪਾਲਣੇ ਇਹਨਾਂ ਦੇ, ਇਹਦਾ ਤਾਂ ਰੁਜ਼ਗਾਰ ਹੈ ਨਹੀਂ ਵਿਚਾਰਿਆਂ ਦਾ ਤਾਂ। ਇਹਨਾਂ ਦੇ ਬੱਚੇ ਅੱਗੇ। ਮੋਦੀ ਦਾ ਛੜਾ ਛੜਾਂਗ ਆ, ਜੋਗੀ ਛੜਾ ਛੜਾਂਗ ਆ, ਸਾਰੇ ਔਤ ਪ੍ਰੇਤ ਆ ਇਹ। ਹੈ ਕਿਹਦਾ ਕੋਈ? ਸਭ ਔਤ ਪ੍ਰੇਤ ਆ, ਰੋਟੀਆਂ ਖਾਣੀ ਜਿੱਥੇ ਮਰਜ਼ੀ ਬਹਿ ਖਾ ਲਓ ਆਪਣੀਆਂ।
ਪੰਜਾਬ ਜਿਹੜਾ 2027 ਚ ਕਿੱਦਾਂ ਦੀ ਤਸਵੀਰ ਦੇਖਦੇ ਹੋ ਤੁਸੀਂ? ਅੱਜ ਸਰਕਾਰਾਂ ਕੋਈ ਨਹੀਂ ਖੜ ਰਹੀਆਂ ਨਾਲ, ਤੇ 2027 ਚ ਕੀ ਲੱਗਦਾ ਤੁਹਾਨੂੰ?
2027 ਦੇ ਵਿੱਚ ਇਹਨਾਂ ਦੇ ਕੱਪੜੇ ਪਾੜੇ ਜਾਣਗੇ। ਸਰਕਾਰ ਕੋਈ ਵੀ ਆਵੇ, ਇਹਨਾਂ ਦੇ ਕੱਪੜੇ, ਜਿਹੜਾ ਚੰਗਾ ਬੰਦਾ ਕੰਮ ਕਰੂਗਾ, ਅਸੀਂ ਉਹਨੂੰ welcome ਕਰਾਂਗੇ। ਮੈਂ ਸੁਖਬੀਰ ਬਾਦਲ ਦਾ ਹੁਣ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਇੰਨੇ ਲੋਕਾਂ ਦੀ ਬਾਂਹ ਫੜੀ ਆ, ਇੰਨੇ ਲੋਕਾਂ ਨੂੰ ਤੇਲ ਦਿੱਤਾ। ਸੁਖਬੀਰ ਬਾਦਲ ਦਾ ਮੈਂ ਧੰਨਵਾਦ ਕਰਦਾ।
ਆਪਣੇ ਇੱਥੇ ਵੀ ਆਇਆ ਜੀ ਤੇਲ ਉਹਨਾਂ ਦਾ ਇੰਜਣ ਜਾਂ ਕੋਈ ਤੇਲ ਜਾਂ ਕੋਈ ਜਨਰੇਟਰ?
ਇੱਥੇ ਤੱਕ ਸਾਨੂੰ ਹਾਲੇ ਆਫਤ ਘੱਟ ਆਈ ਆ, ਜਿੱਥੇ ਆਈ ਆ, ਉਹਨਾਂ ਤੇਲ ਵੰਡਿਆ ਲੋਕਾਂ ਨੂੰ।
ਓਕੇ।
ਨਾਲੇ ਸਾਡੇ ਆਫਤ ਨਹੀਂ ਆਈ, ਸਾਡੀ ਜਦੋਂ ਬਚਾਅ ਇੱਥੇ ਅਸੀਂ ਖੜੇ ਆ ਸਾਰੇ। ਬਾਕੀ ਜਿੱਥੇ ਤੱਕ ਸੁਖਬੀਰ ਬਾਦਲ ਨੇ ਦਿੱਤਾ, ਉਹਦਾ ਅਸੀਂ ਧੰਨਵਾਦ ਕਰਦੇ ਹਾਂ ਸੁਖਬੀਰ ਬਾਦਲ ਸਾਹਿਬ ਦਾ, ਸ਼ੁਕਰੀਆ ਉਹਨਾਂ ਦਾ।
ਠੀਕ ਹੈ ਜੀ।
ਵਾਹਿਗੁਰੂ ਖਾਲਸਾ।